ਹਾਂ, ਇਹਨਾਂ ਦੀ ਹਰੇਕ ਡੱਬੇ 'ਚ ਆਪਣੀ ਆਪਣੀ ਰਾਣੀ ਆ। ਕਿਊਨ ਆਪਣੀ ਆਪਣੀ ਵੱਖਰੀ ਆ, ਉਹ ਹਰੇਕ ਡੱਬੇ ਦੀ ਸਮੈਲ ਵੱਖਰੀ ਆ।
ਅੱਛਾ। ਅੱਛਾ ਜੀ। ਅੱਛਾ ਜੀ।
ਇਹਦੇ ਵਿੱਚ ਮਤਲਬ ਮੱਖੀ ਦੀ 42 ਦਿਨ ਜ਼ਿੰਦਗੀ ਹੁੰਦੀ ਸਿਰਫ, 6 ਹਫ਼ਤੇ ਆ।
42 ਦਿਨ ਇੱਕ ਮੱਖੀ।
ਹਾਂ, ਜਿਹੜੇ 'ਚ ਨਰ ਹੁੰਦੇ, ਡਰੋਨ ਹੁੰਦੇ, ਉਹਦੀ 6 ਮਹੀਨੇ ਹੁੰਦੀ।
ਬਾਕੀ ਗੰਨੇ ਦੇ ਨਾਲ ਨਾਲ ਅੰਕਲ ਜੀ ਨੇ ਮਧੂ ਮੱਖੀ ਦਾ ਵੀ ਮਧੂ ਮੱਖੀ ਪਾਲਣ ਵੀ ਰੱਖਿਆ ਹੋਇਆ।
88 ਤੋਂ ਹੀ ਕਰਦੇ। ਇੱਕ ਮਿੰਟ।
ਅੱਛਾ, ਇਹ ਅੰਕਲ ਲੜੂ ਤਾਂ ਨਹੀਂ ਤਾਂ?
ਹਾਂ, ਲੜ ਜਾਂਦੀਆਂ ਫਿਰ ਜੀ।
ਉਹ ਭਰਾਵਾ, ਆਹ ਦੇਖ ਸਕਦੇ ਤੁਸੀਂ ਅੰਕਲ ਜੀ ਨੇ ਮੱਖੀ ਵੀ ਪਾਲੀ ਹੋਈ ਆ, ਮਧੂ ਮੱਖੀ। ਤੇ ਇਹਦਾ ਫਿਰ ਸ਼ਹਿਦ ਕੱਢਦੇ ਆ ਅੰਕਲ ਜੀ?
ਹਾਂ, ਸ਼ਹਿਦ ਕੱਢਦੇ, ਸ਼ਹਿਦ ਇੱਥੋਂ ਆਪਣੇ ਫਾਰਮ ਤੋਂ ਹੀ ਵੇਚ ਲਈਦਾ ਜੀ।
ਆ ਇੱਧਰ ਅਸੀਂ ਜ਼ਿਆਦਾ ਲਾਗੇ ਤਾਂ ਨਹੀਂ ਜਾਣਾ ਕਿਉਂਕਿ ਮੱਖੀਆਂ ਉੱਡਦੀਆਂ।
ਨਹੀਂ ਨਹੀਂ, ਕੋਈ ਨਹੀਂ, ਕੋਈ।
ਅੰਕਲ ਜੀ ਨੂੰ ਹੈਗੀ ਨੌਲੇਜ ਤੇ ਆਪਾਂ ਨੂੰ ਇਸ ਚੀਜ਼ ਦੀ ਨੌਲੇਜ ਹੈ ਨਹੀਂ।
ਹਾਂਜੀ,
ਅੱਛਾ, ਇਹ ਵੀ ਤੁਸੀਂ ਕੀਤਾ ਅੰਕਲ ਜੀ ਕੰਮ, ਹਨਾ?
ਇਹ ਮੈਂ ਕੀਤਾ ਪਹਿਲਾਂ, ਮੇਨ ਤਾਂ ਮੇਰਾ ਇਹੀ ਕੀਤਾ। ਇਹ ਮੈਂ 88 ਚ ਗ੍ਰੈਜੂਏਸ਼ਨ ਕੀਤੀ ਸੀਗੀ ਤੇ ਇੱਕ ਸਾਲ ਐਮਏ ਚਲਾਇਆ ਸੀ, ਵੀ 89 ਤੋਂ 99 ਤੋਂ ਕਰਦਾ ਹੁਣ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹਦੇ ਵਿੱਚ ਕੋਈ ਬੈਨੀਫਿਟ ਹੈਗਾ ਜੀ ਆਪਾਂ ਨੂੰ? ਕਿੰਨਾ ਕੁ ਸ਼ਹਿਦ ਨਿਕਲਦਾ ਜਦੋਂ ਹੁਣ ਇੱਕ ਪੇਟੀ ਆ, ਇਹਦੇ ਵਿੱਚ ਕਿੰਨੀਆਂ ਕੁ ਮੱਖੀਆਂ ਹੁੰਦੀਆਂ, ਕੀ ਹਿਸਾਬ ਕਿਤਾਬ ਇਹਦਾ ਥੋੜ੍ਹਾ?
ਇਹਦੇ 'ਚ ਤਾਂ ਮੱਖੀਆਂ ਦੇ ਲੱਖਾਂ ਦੇ ਹਿਸਾਬ ਨਾਲ, ਫਰੇਮਾਂ ਦੇ ਹਿਸਾਬ ਨਾਲ ਹੁੰਦੀਆਂ ਹਨਾ, ਜਿੱਦਾਂ ਫਰੇਮ ਤੇ ਹੁੰਦੀਆਂ।
ਅੱਛਾ।
ਤੇ ਇਹਦੇ ਸ਼ਹਿਦ ਜਿੱਦਾਂ ਪਹਿਲਾਂ ਤਾਂ ਸਮਿਆਂ 'ਚ ਬਹੁਤ ਨਿਕਲਦਾ ਹੁੰਦਾ, ਇੱਕ ਇੱਕ ਡੱਬੇ 'ਚੋਂ 50 ਜਾਂ 60-60 ਕਿਲੋ ਨਿਕਲਦਾ ਹੁੰਦਾ ਸੀ।
ਅੱਛਾ ਜੀ।
ਪਰ ਹੁਣ ਜਿੱਦਾਂ ਆਪਣੇ ਸਪਰੇਆਂ ਹੀ ਬਹੁਤ ਵੱਧ ਗਈਆਂ, ਜਿੰਨਾ ਜ਼ਿਆਦਾ ਜ਼ਿਆਦਾ ਕੀਟਨਾਸ਼ਕ ਜਿਹੜੇ ਹੈ ਨਾ ਸਪਰੇਅ ਹੋਣ ਨਾਲ, ਤੇ ਮਤਲਬ ਇੱਕ ਦੂਜੇ ਫਸਲਾਂ 'ਤੇ ਬਹੁਤ ਸਪਰੇਆਂ ਹੁੰਦੀਆਂ, ਸ਼ਹਿਦ ਅੱਗੇ ਨਾਲੋਂ ਬਹੁਤ ਘੱਟ ਗਿਆ, 10-20 ਕਿਲੋ ਰਹਿ ਗਿਆ ਡੱਬੇ ਦਾ।
ਅੱਛਾ ਜੀ। ਅੱਛਾ। ਹਾਂਜੀ ਹਾਂਜੀ। ਅੱਛਾ ਜੀ। ਇਹ ਜਿੱਦਾਂ ਮੱਖੀਆਂ ਅੰਕਲ ਜੀ ਆਈ ਵੀ ਜਾਂਦੀਆਂ, ਜਾਈ ਵੀ ਜਾਂਦੀਆਂ, ਇਹ ਕੀ ਹਿਸਾਬ ਕਿਤਾਬ ਇਹਨਾਂ ਦੇ ਉਹ?
ਹਾਂਜੀ, ਇਹ ਇਹਨਾਂ ਦਾ ਰਸਤਾ ਹੁੰਦਾ ਜੀ, ਇਹਦੀ ਉਹ ਨਿਕਲਣ ਵਾਸਤੇ ਇੱਕੋ ਹੀ ਰਾਹ ਆ ਬਸ, ਇਹਦੀ ਆਉਂਦਾ, ਇਹਦੀ ਜਾਣਾ ਬਸ।
ਅੱਛਾ ਜੀ।
ਇਹਦੇ ਮਤਲਬ ਉੱਥੇ ਆਪਣੇ ਆਪਣੇ ਡੱਬੇ 'ਚ ਨਹੀਂ, ਹਰੇਕ ਡੱਬੇ ਨੇ ਆਪਣੇ ਆਪਣੇ ਡੱਬੇ 'ਚ ਵੜਨਾ।
ਅੱਛਾ ਜੀ, ਸ਼ਹਿਦ ਭਰੀ ਜਾਣਾ ਇਹਨਾਂ ਨੇ।
ਹਾਂ, ਸ਼ਹਿਦ ਵਿੱਚ ਛੱਤੇ ਹੁੰਦੇ, ਬਣੇ ਹੁੰਦੇ ਫਰੇਮ, ਸ਼ਹਿਦ ਹੀ ਖਾਂਦੀਆਂ, ਆਪਣੇ ਖਾਣ ਵਾਸਤੇ ਲਿਆਉਂਦੀਆਂ, ਆਪਾਂ ਵਾਧੂ ਕੱਢੀ ਦਾ ਜਿਹੜਾ ਹੁੰਦਾ।
ਤੇ ਫਿਰ ਇਹਨਾਂ ਦੀ ਖੁਰਾਕ ਕੀ ਹੈ ਜੀ? ਅੱਛਾ, ਫਿਰ ਇਹ ਤਾਂ ਓਪਨ ਆ, ਫਿਰ ਤੁਸੀਂ ਸਿਰਫ ਡੱਬਾ ਰੱਖਣਾ ਹੈ ਨਾ?
ਨਹੀਂ, ਡੱਬੇ 'ਚ ਪਹਿਲਾਂ ਮੁੱਲ ਮਿਲਦੀਆਂ, ਮੁੱਲ ਲਿਆ ਕੇ ਡੱਬਿਆਂ ਦੇ ਵਿੱਚ ਰੱਖਣੀਆਂ ਪੈਂਦੀਆਂ।
ਅੱਛਾ, ਡੱਬਿਆਂ ਦੇ ਵਿੱਚ ਰੱਖਣੀਆਂ ਇਹ, ਫਿਰ ਆ ਵੀ ਜਾਂਦੀਆਂ, ਜਲ ਚੱਲ ਵੀ ਜਾਂਦੀਆਂ।
ਹਾਂਜੀ ਹਾਂਜੀ, ਨਹੀਂ ਮਤਲਬ ਰਹਿੰਦੀਆਂ ਡੱਬੇ 'ਚ ਹੀ ਆ, ਜਾਂਦੀਆਂ ਨਹੀਂ। ਤੇ ਉਹ ਮਤਲਬ ਕੰਮ ਇਹ ਜਿੱਦਾਂ ਹੁਣ 4-5 ਬਾਕਸੇ ਪਏ ਨਹੀਂ, ਆਪਣੇ ਆਪਣੇ ਡੱਬੇ 'ਚ ਹਰੇਕ ਮੱਖੀ ਨੇ ਜਿਹੜੀ ਉਸ ਡੱਬੇ ਦੀ ਉਹ 'ਚ ਆਉਣਾ ਹੀ ਨੀਚੇ ਆਉਣਾ, ਦੂਜੇ 'ਚ ਨਹੀਂ ਜਾ ਸਕਦੀਆਂ।
ਅੱਛਾ ਜੀ। ਅੱਛਾ। ਅੱਛਾ ਜੀ, ਇਹ 'ਚ ਗਿੱਝੀਆਂ ਆ, ਹੈ ਨਾ?
ਹਾਂ, ਇਹਨਾਂ ਦੀ ਹਰੇਕ ਡੱਬੇ 'ਚ ਆਪਣੀ ਆਪਣੀ ਰਾਣੀ ਆ, ਕਿਊਨ ਆਪਣੀ ਆਪਣੀ ਵੱਖਰੀ ਆ, ਉਹ ਹਰੇਕ ਡੱਬੇ ਦੀ ਸਮੈਲ ਵੱਖਰੀ ਆ।
ਅੱਛਾ। ਅੱਛਾ ਜੀ।
ਜਦੋਂ ਫਰਜ਼ ਕਰ ਉਹ ਮੂਹਰੇ ਜਿੱਦਾਂ ਮੱਖੀਆਂ ਦਾ ਆਪਣੇ ਇਨਸਾਨਾਂ ਨਾਲੋਂ ਵੀ ਜੀਵਨ ਵਧੀਆ ਆ।
ਅੱਛਾ ਜੀ।
ਇਹਦੇ ਵਿੱਚ ਮਤਲਬ ਮੱਖੀ ਦੀ 42 ਦਿਨ ਜ਼ਿੰਦਗੀ ਹੁੰਦੀ ਸਿਰਫ, 6 ਹਫ਼ਤੇ ਆ।
42 ਦਿਨ ਇੱਕ ਮੱਖੀ।
ਹਾਂ, ਜਿਹੜੇ 'ਚ ਨਰ ਹੁੰਦੇ, ਡਰੋਨ ਹੁੰਦੇ, ਉਹਦੀ 6 ਮਹੀਨੇ ਹੁੰਦੀ। ਜਿਹੜੀ ਰਾਣੀ ਮੱਖੀ ਹੁੰਦੀ, ਉਹਦੀ 3 ਸਾਲ ਦੇ ਕਰੀਬ ਜ਼ਿੰਦਗੀ ਹੁੰਦੀ ਆ।
ਅੱਛਾ ਜੀ।
ਤੇ ਉਹ ਮਤਲਬ ਇਹ ਜਿੱਦਾਂ ਉਹਨਾਂ 'ਚ ਇਹਦੀਆਂ ਡਿਊਟੀਆਂ ਵੰਡੀਆਂ ਹੁੰਦੀਆਂ, ਜਦੋਂ ਹਨਾ ਮੱਖੀ ਬਾਈਕ ਦਿੰਦੀ ਹੁੰਦੀ, ਉਹਨੂੰ ਗਾਰਡ ਮੱਖੀ ਦਾ ਕੰਮ ਕਰਦੀਆਂ, ਉਹਨੇ ਮੂਹਰੇ ਬਹਿ ਜਾਂਦੀਆਂ, ਡੱਬੇ ਤੇ ਹੁੰਦੀਆਂ, ਉਹਨੇ ਕੰਮ ਗੇਟ 'ਤੇ ਹੀ ਰਹਿਣਾ।
ਅੱਛਾ ਜੀ। ਅੱਛਾ। ਅੱਛਾ ਜੀ।
ਜੇ ਆਪਣੀ ਸਮੈਲ ਨਾਲ ਮੱਖੀ ਦੇ ਡੱਬੇ ਦੀ ਮਿਲਦੀ, ਉਹ ਲੰਘਣ ਦੇਣੀ ਨਹੀਂ ਤਾਂ ਰਸਤੇ ਉੱਥੇ ਫੜ ਕੇ ਮਾਰ ਦਿੰਦੀਆਂ।
ਅੱਛਾ ਜੀ। ਦੇਖ ਲਓ ਹੈਂ, ਇਹ ਵੀ ਸੋਚਣ ਵਾਲੀ ਗੱਲ ਆ ਜੀ।
ਹਾਂਜੀ ਹਾਂ, ਬਸ।
ਇਹ ਕਿੱਡੀ ਵੱਡੀ ਗੱਲ ਦੱਸੀ ਤੁਸੀਂ, ਸਾਨੂੰ ਤਾਂ ਪਤਾ ਨਹੀਂ।
ਹਾਂ ਹਾਂਜੀ।
ਅਸੀਂ ਤਾਂ ਸੋਚਦੇ ਵੀ ਸ਼ਾਇਦ ਉੱਦਾਂ ਹੀ ਗੱਲਾਂ ਬਣਾਈਆਂ, ਸੱਚ ਆ ਨਾ ਜੀ?
ਨਹੀਂ ਨਹੀਂ ਨਹੀਂ, ਇਹਨਾਂ ਦਾ ਤਾਂ ਬਹੁਤ ਵਧੀਆ ਜੀ ਸਿਸਟਮ। ਜਿੱਦਾਂ ਪਹਿਲਾਂ ਮੱਖੀ ਜਦੋਂ ਪੈਦਾ ਹੁੰਦੀ, ਪਹਿਲਾਂ ਉਹਨੇ ਆਪਣੇ ਜਿਹੜੇ ਸੈੱਲ ਚੋਂ ਨਿਕਲਣਾ ਉਹਨੂੰ ਸਾਫ਼ ਕਰਨਾ, ਫਿਰ ਹੌਲੀ ਹੌਲੀ ਫਿਰ
ਹਾਂਜੀ। ਤੁਹਾਡੇ ਇੱਥੇ ਫਸ ਗਏ। ਇਹ ਤਾਂ ਜਿੱਦਾਂ ਹੁਣ ਆਪਾਂ ਬਾਹਲੀ ਲਾਗੇ ਖੜੇ, ਮੈਂ ਤੁਹਾਡੇ ਸਹਾਰੇ ਮੈਂ ਖੜ ਗਿਆ ਤੇ ਲੜਨ ਦਾ ਡਰ ਹੈਗਾ ਜੀ?
ਨਹੀਂ, ਲੜ ਜਾਂਦੀ, ਲੜ ਜਾਂਦੀ ਇੱਦਾਂ ਲੜ ਜਾਂਦੀ ਹੈ।
ਅੱਛਾ, ਫਿਰ ਤਾਂ ਮੈਂ ਕਹਿੰਦਾ ਮੱਖੀ ਨਾ ਲੜ ਜਾਵੇ ਕਿਤੇ ਵੀਡੀਓ 'ਚ।
ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਓ।
ਨਹੀਂ, ਬਹੁਤ ਵਧੀਆ ਲੱਗਾ ਜੀ। ਅੱਛਾ, ਜਿੱਦਾਂ ਹੁਣ ਤੁਸੀਂ ਕਹਿੰਦੇ ਥੋੜੇ ਦਿਨਾਂ ਬਾਅਦ ਇਹ ਮਰ ਜਾਂਦੀਆਂ, ਫਿਰ ਇਹ ਵੱਧਦੀਆਂ ਕਿੱਦਾਂ, ਸੰਖਿਆ ਵੱਧਦੀਆਂ ਰਹਿੰਦੀਆਂ?
ਨਹੀਂ, ਜਿੱਦਾਂ ਹੁਣ ਜਿੱਦਾਂ ਸੀਜ਼ਨ ਚੱਲਣਾ ਹੈ ਨਾ, ਸੀਜ਼ਨ ਦੇ ਵਿੱਚ ਇਹਨਾਂ ਨੂੰ ਕੰਮ ਬਹੁਤ ਪੈਂਦਾ, ਬਾਹਰ ਫਲੋਰਾ ਹੁੰਦਾ, ਫਲੋਰੇ ਦੇ ਸਿਰ 'ਤੇ ਨਹੀਂ ਦਿਨ ਰਾਤ ਕੰਮ ਸ਼ਹਿਦ ਲਿਆਉਣਾ।
ਹਾਂਜੀ। ਅੱਛਾ।
ਉਦੋਂ ਇਹਨਾਂ ਦੀ ਜ਼ਿੰਦਗੀ 42 ਦਿਨ, 6 ਹਫ਼ਤੇ ਆ।
ਅੱਛਾ ਅੱਛਾ।
ਜਦੋਂ ਆਫ ਸੀਜ਼ਨ ਚੱਲ ਜਾਂਦਾ, ਫਿਰ ਇਹਨਾਂ ਕੋਲ ਬਾਹਰ ਫੁੱਲ ਘੱਟ ਹੁੰਦਾ, ਜਾਣੀ ਜ਼ਿਆਦਾ ਬੈਠੀਆਂ ਰਹਿਣਾ ਵਿੱਚ, ਖਾਈ ਪੀ ਜਾਣਾ ਡੱਬੇ ਦੇ। ਫਿਰ ਉਦੋਂ ਇਹ ਮੱਖੀਆਂ ਦੀ ਜ਼ਿੰਦਗੀ ਥੋੜ੍ਹੀ ਵੱਧ ਜਾਂਦੀ, ਮੱਖੀ ਘੱਟ ਬਹੁਤ ਜਾਂਦੀ ਉਦੋਂ ਨੂੰ।
ਅੱਛਾ
ਫਿਰ ਹਾਂ, ਵਿੱਚੇ ਫਿਰ ਉਹ ਜਿੱਦਾਂ ਗਾਂਹ ਜਦੋਂ ਫੇਰ ਆਉਂਦਾ, ਫਰਵਰੀ ਸ਼ੁਰੂ ਹੁੰਦੀ ਆ, ਜਨਵਰੀ ਫਰਵਰੀ ਤੋਂ ਸਰੋਂ ਸਰੋਂ ਖਿੜਦੀ ਆ, ਗਾਂਹ ਬਰਸੀਮ ਆਉਂਦਾ ਆ, ਸਫੈਦਾ, ਫਿਰ ਉਹਦੇ ਤੋਂ ਫੇਰ ਹੀ ਬੱਚੇ ਦੇਣ ਲੱਗ ਪੈਂਦੇ।
ਅੱਛਾ, ਫਿਰ ਇਹਨਾਂ ਦੇ ਜਿਹੜੇ ਬੱਚੇ ਵੀ ਗਾਂਹ ਇੱਥੇ ਵਿੱਚੇ ਹੁੰਦੇ ਰਹਿੰਦੇ? ਹਾਂਜੀ। ਅੱਛਾ
ਉਹ ਕੀ ਹੁੰਦੇ ਸਾਨੂੰ ਫੇਰ ਉਹਨਾਂ ਦਾ ਵਾਧਾ ਸ਼ੁਰੂ ਹੋ ਜਾਂਦਾ।
ਅੱਛਾ। ਮੈਂ ਕਹਿੰਦਾ ਅੰਕਲ ਜੀ ਇਹ ਵੀ ਬਿਜ਼ਨਸ ਵਧੀਆ, ਬਸ ਇੱਕ ਵਾਰੀ ਡੱਬਾ ਲਿਆਓ, ਮੱਖੀ ਰੱਖੋ ਬਾਕੀ।
ਨਹੀਂ, ਇਹਦੀ ਮਿਹਨਤ ਬਹੁਤ ਹੈ, ਬਿਜ਼ਨਸ ਤਾਂ ਬਹੁਤ ਵਧੀਆ। ਹੁਣ ਗੱਲ ਪਤਾ ਕੀ ਆ, ਹੁਣ ਇੰਨੀ ਸਪਰੇਆਂ ਹੀ ਇੰਨੀਆਂ ਵੱਧ ਗਈਆਂ, ਜਿਹੜੀ ਜਦੋਂ ਹੁਣ ਜਿਹੜੀ ਫੁੱਲ 'ਤੇ ਮੱਖੀ ਬੈਠੀ ਹੁੰਦੀ ਆ, ਜਿਹਨੇ ਸਪਰੇਅ ਕਰਤੀ ਉੱਥੇ ਸਾਰੀ ਮਰ ਜਾਂਦੀ ਹੈ।
ਹਾਂਜੀ। ਅੱਛਾ ਜੀ। ਹਾਂਜੀ।
ਹਾਂਜੀ, ਇਹਨਾਂ ਨੂੰ ਨਹੀਂ ਪਤਾ।
ਅੱਛਾ, ਹੁਣ ਇਹਨੂੰ ਥੋੜ੍ਹੀ ਪਤਾ ਵੀ ਉਹ ਸਪਰੇਅ ਕੀਤੀ ਕਿ ਨਹੀਂ।
ਹਾਂਜੀ ਹਾਂ, ਸਪਰੇਆਂ ਬਹੁਤ ਘੱਟ ਸੀਗੀਆਂ ਅਤੇ ਫੁੱਲਾਂ ਦੇ ਵਿੱਚ ਸ਼ਹਿਦ ਵੀ ਬਹੁਤ ਸੀ।
ਉਹੀ ਤਾਂ ਗੱਲ ਆ, ਪਹਿਲਾਂ ਜਿਹੜਾ ਹੁੰਦਾ ਸੀ ਟਾਈਮ ਉਦੋਂ ਸਪਰੇਆਂ ਨਹੀਂ ਹੁੰਦੀਆਂ।
ਹੁਣ ਹਾਈਬ੍ਰਿਡ ਬੀਜ ਆਈ ਜਾਂਦੇ, ਹਾਈਬ੍ਰਿਡ ਬੀਜ ਆਉਣ ਦੇ ਨਾਲ ਉਹ ਉਨੀ ਸ਼ਹਿਦ ਦੀ ਪ੍ਰੋਡਕਸ਼ਨ ਨਹੀਂ ਹੈਗੀ, ਕਿਉਂਕਿ ਮੱਖੀ ਨੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚਮਚਾ ਸ਼ਹਿਦ ਦਾ ਬਣਾਉਣਾ ਹੈ।
ਹਾਂ ਹਾਂ। ਅੱਛਾ ਜੀ, ਤੁਸੀਂ। ਅੱਛਾ, ਪੂਰੀ ਜ਼ਿੰਦਗੀ ਦੇ ਵਿੱਚ।
ਹਾਂ ਨਹੀਂ, ਇੱਕ ਚਮਚਾ ਜਦੋਂ ਮੱਖੀ ਨਾ ਸ਼ਹਿਦ ਦਾ ਬਣਾਉਣ ਵਾਸਤੇ 2000 ਫੁੱਲ ਚੂਸਣਾ ਪੈਂਦਾ ਹੈ।
ਅੱਛਾ ਜੀ, ਕਿ ਦੇਖ ਲਓ ਕਿੰਨੀ ਮਿਹਨਤ ਆ ਯਾਰ ਵਿਚਾਰੀ ਮੱਖੀ ਦੀ, ਹੈਂ।
ਹਾਂਜੀ, ਦੇਖ ਲਓ ਕਿੰਨੀ ਮਿਹਨਤ ਦਾ ਕੰਮ ਆ, ਬਹੁਤ ਮਿਹਨਤ ਕਰਦੀਆਂ ਜੀ
ਦੇਖ ਲਓ, ਆਪਾਂ ਨੂੰ ਇਹ ਚੀਜ਼ਾਂ ਪਤਾ ਨਹੀਂ, ਆਪਾਂ ਸ਼ਹਿਦ ਲਿਆਉਂਦੇ ਹਾਂ, ਆਪਾਂ ਖਾ ਲੈਂਦੇ ਸਿੱਧਾ, ਪਰ ਇਹ ਨਹੀਂ ਪਤਾ ਉਹ ਕਿੰਨਾ ਸੰਘਰਸ਼ ਕੀਤਾ।
ਖਾਲ ਨੇ। ਹਾਂਜੀ, ਨਹੀਂ ਇਹ ਬਹੁਤ ਸੰਘਰਸ਼ ਹੈ ਤਾਂ ਇੰਨਾ ਮਤਲਬ ਇਹਨਾਂ ਦੀ ਫਿਰ ਗਾਂਹ ਉਹ ਮਤਲਬ ਨਰਸ ਮੱਖੀਆਂ ਦਾ ਕੰਮ ਕਰਦੀਆਂ, ਜਿਹੜਾ ਬੱਚੇ ਜਿਹੜੇ ਨਵੇਂ ਪੈਦਾ ਹੁੰਦੇ ਉਹਨਾਂ ਨੂੰ ਖੁਰਾਕ ਉਹਨੀ ਦੇਣੀ ਹੁੰਦੀ ਆ, ਜਿਹੜਾ ਸ਼ਹਿਦ ਜਾਂਦਾ।
ਹਾਂਜੀ ਹਾਂਜੀ।
ਉਦੋਂ ਅੱਗੇ ਇਹਨਾਂ ਦੇ ਜਿਹੜਾ ਇੱਕ ਮੋਮ ਗ੍ਰੰਥੀਆਂ ਨਿਕਲਦੀਆਂ, ਜਿਹਨਾਂ ਤੋਂ ਮੋਮ ਪੈਦਾ ਹੁੰਦਾ, ਮੋਮ ਮੱਖੀਆਂ ਤੋਂ ਹੀ ਪੈਦਾ ਹੁੰਦਾ, ਕਿਤੇ ਉਹ ਨਹੀਂ ਹੋਰ ਪੈਦਾ ਹੁੰਦਾ। ਉਹ ਫਿਰ ਮੋਮ ਦੇ ਛੱਤੇ ਬਣਾਉਣੇ ਸ਼ੁਰੂ ਕਰ ਦਿੰਦੀਆਂ।
ਅੱਛਾ ਜੀ।
ਫਿਰ ਜਦੋਂ 22 ਕੁ ਦਿਨ ਦੀਆਂ ਹੁੰਦੀਆਂ, ਫਿਰ ਉਹ ਬਾਹਰ ਡੱਬੇ ਦੇ ਕੰਮ ਉਹਨਾਂ ਦੀ ਡਿਊਟੀ ਲੱਗ ਜਾਂਦੀ, ਬਾਹਰੋਂ ਸ਼ਹਿਦ ਲਿਆਉਣਾ, ਸ਼ਹਿਦ ਸਾਂਭਣਾ, ਇੱਦਾਂ ਜਾਣੀ ਕਿ 42 ਕੁ ਦਿਨ ਦਾ ਇਹਨਾਂ ਦਾ ਜੀਵਨ ਚੱਕਰ ਆ ਜੀ।
ਕਿਆ ਬਾਤ। ਅੱਛਾ ਜੀ। ਕਿਆ ਬਾਤ ਹੈ, ਦੇਖ ਲਓ ਇਹ ਤੁਹਾਡੇ ਕਰਕੇ ਸਾਨੂੰ ਅੱਜ ਪਤਾ ਲੱਗਾ, ਸਾਨੂੰ ਤਾਂ ਪਤਾ ਨਹੀਂ, ਦੇਖ ਲਓ ਕਿੰਨੀ ਜ਼ਿੰਦਗੀ ਬੀਤ ਗਈ ਇਹ।
ਹਾਂ ਹਾਂ ਹਾਂਜੀ, ਕਿਉਂ ਨਹੀਂ ਨਹੀਂ, ਜਿਹੜਾ ਵੀ ਫਤਿਹਜੀਤ ਪਰਮਾਤਮਾ ਨੇ ਜੀਵ ਪੈਦਾ ਕਰਤਾ, ਪਰਮਾਤਮਾ ਦੇ ਆਪਾਂ ਰੰਗਾਂ ਨੂੰ ਜਾਣ ਹੀ ਨਹੀਂ ਸਕਦੇ, ਪਰਮਾਤਮਾ ਦੇ ਆਪਾਂ ਉੱਥੇ ਤੇ ਪਹੁੰਚ ਹੀ ਨਹੀਂ ਸਕਦੇ ਜਿੱਥੇ ਮਾਲਕ ਆਪਣਾ ਵੇਖੀ।
ਸਹੀ ਗੱਲ ਹੈ, ਮਹਾਰਾਜ ਨੇ ਬਹੁਤ ਬੇਅੰਤ ਹੈ ਜੀ। ਸਹੀ ਗੱਲ ਹੈ।
ਬਾਕੀ ਆਪਾਂ ਤਾਂ ਥੋੜ੍ਹੇ ਜਿੱਦਾਂ ਰੰਗ ਆਪਾਂ ਨੂੰ ਪਤਾ ਇਹਨਾਂ ਨੂੰ, ਜਿਹੜੇ ਆਪਾਂ ਉਦੋਂ ਬਾਹਰਲੇ ਰੰਗ ਆ ਇਹਨਾਂ ਨੂੰ ਉਹ ਵੀ ਨਜ਼ਰ ਆਉਂਦੇ ਆ, ਅਤੇ ਜਿਹੜੇ ਇਹਨਾਂ ਦੇ ਇੱਦਾਂ ਦੋ ਉੱਤੇ ਰਿੰਗ ਜਿਹੇ ਬਣੇ ਹੁੰਦੇ ਆ, ਉਹਨਾਂ ਨੂੰ ਆਪਾਂ ਇੱਦਾਂ ਆਪਣੀ ਟੀਵੀ ਦੇ ਏਰੀਅਲ ਲੱਗਾ ਸੀ ਅੱਗੇ ਜਾਂ ਕੁਛ ਹੁੰਦਾ, ਦੋ ਨਹੀਂ ਇੱਦਾਂ ਉੱਤੇ ਬਣੇ ਹੁੰਦੇ ਸਿੰਘ ਜਿਹੇ, ਉਹ ਇਹਨਾਂ ਦੇ ਏਰੀਅਲ ਆ, ਉਹਦੇ ਤੋਂ ਇਹਨੂੰ ਭਾਵ ਕਰਦੀਆਂ ਕਿੱਧਰ ਖਤਰਾ ਕਿੱਧਰ ਮਤਲਬ ਹੈਗਾ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਅੱਛਾ ਜੀ। ਅੱਛਾ, ਸਾਰਾ ਦੇਖ ਲਓ ਹੈ ਨਾ,
ਹਾਂਜੀ, ਸਾਰਾ ਮਤਲਬ ਉਹਦੇ ਨਾਲ ਇਹਨਾਂ ਨੂੰ ਜਿੱਦਾਂ ਇੱਕ ਵਾਈਬ੍ਰੇਸ਼ਨ ਆਉਂਦੀ ਆ।
ਨੌਲੇਜ ਮਿਲਦੀ, ਦੇਖ ਲਓ।
ਹਾਂਜੀ ਹਾਂ,
ਚਲੋ ਜੀ, ਬਹੁਤ ਬਹੁਤ ਧੰਨਵਾਦ ਅੰਕਲ ਜੀ ਦਾ, ਸਾਨੂੰ ਇੰਨੀ ਇਨਫੋਰਮੇਸ਼ਨ ਦਿੱਤੀ। ਅਸੀਂ ਤਾਂ ਚਲੋ ਇੱਧਰ ਵੀਡੀਓ ਬਣਾਉਣ ਆਏ ਸੀ, ਪਰ ਇੱਧਰ ਵੀ ਸਾਨੂੰ ਅੰਕਲ, ਪਹਿਲਾਂ ਤੁਹਾਡਾ ਕੰਮ ਵੱਧ ਜ਼ਿਆਦਾ ਹੋਣਾ ਪਹਿਲਾਂ ਜੀ ਇਹ?
ਨਹੀਂ ਕੰਮ ਤਾਂ ਚਲੋ ਹੁਣ ਵੀ ਸਾਡੇ ਕੋਲ ਕੰਮ ਹੈ 150-200 ਡੱਬਾ ਫਤਿਹ ਜੀ ਹੁੰਦਾ ਸੀ।
ਨਹੀਂ ਨਹੀਂ, ਆਹ ਚੀਜ਼ ਪਹਿਲਾਂ।
ਹੁਣ ਜਿੱਦਾਂ ਨਾ ਇੱਥੇ ਤਾਂ ਨਹੀਂ ਰੱਖ ਹੁੰਦੇ, ਕੋਟ ਦੇ ਵਿੱਚ ਜਾ ਕੇ ਮੱਖੀਆਂ ਮਰਦੀਆਂ ਬਹੁਤ ਆ।
ਹਾਂਜੀ ਹਾਂਜੀ।
ਹੁਣ ਥੋੜ੍ਹੇ ਡੱਬੇ ਰੱਖੇ, ਫਿਰ ਕੁਝ ਪੂਰਾ ਦੂਰ ਰੱਖ ਲਿਆ।
ਅੱਛਾ ਜੀ। ਇਹ ਫਿਰ ਕਿੰਨੇ ਕਿੰਨੇ ਕੁ ਦਿਨਾਂ ਬਾਅਦ ਤੁਸੀਂ ਤੇ ਸ਼ਹਿਦ ਲੈ ਲੈਂਦੇ ਜੀ?
ਸ਼ਹਿਦ ਤਾਂ ਜਿੱਦਾਂ ਹੁੰਦਾ ਫਰਵਰੀ ਜਦੋਂ ਆ ਗਈ ਆ ਨਾ, ਪਹਿਲਾਂ ਸਰੋਂ ਦਾ ਕੱਢ ਲੈਣਾ, ਫਿਰ ਬਰਸੀਮ ਦੇ ਫੁੱਲ ਹੋ ਜਾਣੇ, ਸਫੈਦਾ ਹੋ ਗਿਆ, 2 ਜਾਂ 3 ਟਾਈਮ ਨਿਕਲ ਜਾਂਦਾ ਸਾਲ ਚ।
ਸਾਲ ਦੇ ਵਿੱਚ?
ਇਹਨਾਂ ਦਿਨਾਂ 'ਚ ਨਿਕਲਦਾ, ਗਾਂਹ ਨੂੰ ਬਰਸਾਤ ਆ ਜਾਂਦੀ ਆ।
ਗਰਮੀ 'ਚ ਥੋੜ੍ਹਾ ਜ਼ਿਆਦਾ ਨਿਕਲ ਦੇਣਾ।
ਹਾਂਜੀ, ਫਿਰ ਬਰਸਾਤ ਆ ਜਾਂਦੀ ਆ। ਨਹੀਂ ਆ ਜਦੋਂ ਫਲੋਰਾ ਹੀ ਹੁਣ ਹੁੰਦਾ, ਸਰੋਂ ਦੇ ਫੁੱਲ ਹੋ ਗਏ, ਗਾਂਹ ਬਰਸੀਮ 'ਤੇ ਆ ਜਾਣਾ, ਅਤੇ ਜਾਂ ਸਨਫਲਾਵਰ ਜਿਹਦੇ ਇਲਾਕਿਆਂ 'ਚ ਹੈਗਾ ਉਹ ਖਿੜ ਜਾਣਾ, ਜਾਂ ਸਫੈਦਾ ਹੈਗਾ ਉਹ ਖਿੜ ਜਾਣਾ, ਫੁੱਲ ਹੋਣਾ ਹੀ ਹੁੰਦਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਕਿਆ ਬਾਤ ਹੈ, ਇਹ ਵੀ ਚਲੋ ਵਧੀਆ। ਤੇ ਇਹ ਇੱਕ ਡੱਬੀ ਦੇ ਵਿੱਚ ਕਿੰਨੇ ਕੁ ਕੁਆਂਟੀਟੀ ਕਿੰਨੀ ਕੁ ਹੋ ਜਾਂਦੀ ਹੈ ਜੀ ਸ਼ਹਿਦ ਦੀ, ਕੁਛ ਅੰਦਾਜ਼ਾ?
ਸ਼ਾਇਦ 20 ਕਿਲੋ ਡੱਬਾ, 15 10-20 ਕਿਲੋ ਪਹਿਲਾਂ ਤਾਂ ਬਹੁਤ ਜ਼ਿਆਦਾ ਨਿਕਲਦਾ ਜੀ।
10-20 ਕਿਲੋ ਹੈ ਨਾ? ਉਹ ਫਿਰ ਹੁਣ ਜਦ ਤੁਹਾਨੂੰ ਦੱਸਿਆ ਤੁਸੀਂ ਵੀ ਖੁਰਾਕ ਉਸ ਹਿਸਾਬ ਨਾਲ ਹੋ ਗਈ ਆ ਹੁਣ।
ਹਾਂ ਬਸ, ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਅੰਕਲ ਜੀ, ਟਾਈਮ ਦਿੱਤਾ ਤੁਹਾਡਾ।
ਕੋਈ
ਤੇ ਅੰਕਲ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇੰਨਾ ਕੁਛ ਸਾਨੂੰ ਇਨਫੋਰਮੇਸ਼ਨ ਮਿਲੀ ਆ, ਨਹੀਂ ਤਾਂ ਸਾਨੂੰ ਪਤਾ ਨਹੀਂ ਲੱਗਣਾ ਹੈਗਾ। ਗੁੜ ਤੋਂ ਹੌਲੀ ਹੌਲੀ ਅੰਕਲ ਕਹਿੰਦੇ ਤੁਹਾਨੂੰ ਜਾਣ ਨਹੀਂ ਦੇਣਾ, ਇੱਧਰ ਆਓ ਵੀ ਇੱਧਰ ਵੀਡੀਓ ਬਣਾਉਂਦੇ ਆ। ਬਾਕੀ ਵੀਡੀਓ ਨੂੰ ਆਪਾਂ ਐਂਡ ਕਰਦੇ ਆ। ਜਿਹਨਾਂ ਭੈਣ ਭਰਾਵਾਂ ਨੇ ਵੀਡੀਓ ਦੇਖੀ ਉਹਨਾਂ ਤਹਿ ਦਿਲੋਂ ਧੰਨਵਾਦ ਆ। ਨੰਬਰ ਅੰਕਲ ਜੀ ਦਾ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ, ਉੱਦਾਂ ਵੀ ਦੱਸ ਦਿੱਤਾ ਹੋਇਆ। ਤੇ ਇੱਕ ਵਾਰੀ ਜ਼ਰੂਰ ਆਓ, ਲੰਘਦੇ ਵੜਦੇ ਨਕੋਦਰ ਰੋਡ ਆ ਨਾ ਅੰਕਲ ਜੀ, ਜੰਡਿਆਲਾ ਨਕੋਦਰ ਰੋਡ ਤੇ ਦੇਖ ਸਕਦੇ ਹੋ, ਬਿਲਕੁਲ ਹਾਈਵੇ ਦੇ ਕੋਲ ਆ।
ਇਨਕੋ ਜੰਡਿਆਲਾ ਤੋਂ ਨਕੋਦਰ।
ਤੇ ਜ਼ਰੂਰ ਇੱਕ ਵਾਰੀ ਅੰਕਲ ਜੀ ਦਾ ਗੁੜ ਖਾ ਕੇ ਜਾਓ, ਤੁਸੀਂ ਆਪ ਕਹੋਗੇ ਵਾਕਈ ਕੋਈ ਪਿਓਰ ਚੀਜ਼ ਤੁਹਾਨੂੰ ਮਿਲੀ। ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।